ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬਹੂ ਨਿਰਤ ਕਰੈ ਬਹੁ ਭਾਂਤ, ਕਬਹੂ ਸੋਏ ਰਹੈ ਦਿਨ ਰਾਤ। ਕਬਹੂ ਮਹਾ ਕ੍ਰੋਧ ਬਿਕਰਾਲ, ਕਬਹੂ ਸਰਬ ਕੀ ਹੋਤ ਰਵਾਲ। ਕਬਹੂ ਹੋਏ ਬਹਿ ਬੜ ਰਾਜਾ, ਕਬਹੂ ਭਿਖਾਰੀ ਨੀਚ ਕਾ ਸਾਜਾ। ਕਬਹੂ ਆਪ ਕੀਰਤ ਮਹਿ ਆਵੈ, ਕਬਹੂ ਭਲਾ ਭਲਾ ਕਹਾਵੈ। ਜਿਉ ਪ੍ਰਭ ਰਾਖੈ ਤਿਵ ਹੀ ਰਹੈ, ਗੁਰ ਪ੍ਰਸਾਦ ਨਾਨਕ ਸੱਚ ਕਹੈ। ਕਿਰਪਾ ਦੇ ਦਾਤੇ, ਦਇਆ ਦੇ ਖਜ਼ਾਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦਾ ਧਰੀਏ ਜੀ ਧਿਆਨ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਬੜੀ ਮਿਹਰਬਾਨੀ ਕੀਤੀ ਹੈ ਇਸ ਪਾਵਨ ਪੌੜੀ ਦੇ ਰਾਹੀਂ। ਸਤਿਗੁਰੂ ਪਾਤਸ਼ਾਹ ਨੇ ਸਾਡੀ ਜ਼ਿੰਦਗੀ ਦੇ ਅਨੇਕਾਂ ਭਰਮ ਭੁਲੇਖੇ, ਅਨੇਕਾਂ ਦੁੱਖ ਤਕਲੀਫਾਂ ਜਿਹੜੀਆਂ ਹਨ, ਉਹਨਾਂ ਦੀ ਵੀ ਗੱਲ ਕੀਤੀ ਸਾਹਿਬ ਨੇ। ਮਹਾਰਾਜ ਪਾਤਸ਼ਾਹ ਨੇ ਇੱਥੋਂ ਤੱਕ ਵੀ ਕਿਹਾ ਵਾ ਵੀ ਇਨਸਾਨ ਜਿਹੜਾ ਹੈ ਲਾਲਚੀ ਹੈ, ਸਵਾਰਥੀ ਹੈ, ਨੱਚਦਾ ਫਿਰਦਾ ਹੈ। ਹੁਣ ਇਹ ਨੱਚਦਾ ਫਿਰਦਾ ਕਿਸ ਕਾਰਨ ਹੈ, ਕਿਹੜਾ ਨਾਚ ਹੈ ਇੱਥੇ? ਬਹੁਤਾਂਤ ਅਸੀਂ ਮਾਇਆ ਦੇ ਮਗਰ ਲੱਗ ਕੇ ਨੱਚਦੇ ਹਾਂ, ਜਿਹਦੇ ਵਿੱਚ ਖਾਸ ਕਰਕੇ ਇਹ ਗੱਲ ਕਹੀ ਜਾਂਦੀ ਹੈ ਵੀ ਇਨਸਾਨ ਸਵਾਰਥੀ ਹੋਇਆ, ਇਨਸਾਨ ਉਹ ਭੈੜੇ ਅਤੇ ਮਾੜੇ ਕੰਮ ਕਰਨ ਤੱਕਰ ਵੀ ਪਹੁੰਚ ਜਾਂਦਾ ਵਾ ਜਿਨ੍ਹਾਂ ਦੇ ਨਾਲ ਕਦੇ ਉਹਨੇ ਵਾਹ ਵਾਸਤਾ ਵੀ ਨਹੀਂ ਰੱਖਿਆ ਹੁੰਦਾ। ਕਬਹੂ ਨਿਰਤ ਕਰੈ ਬਹੁ ਭਾਂਤ। ਨਿਰਤ ਦਾ ਭਾਵ ਹੈ ਜੀ ਨਾਚ। ਹੁਣ ਇੱਥੇ ਨਾਚ ਇਹਦਾ ਭਾਵ ਇਹ ਨਹੀਂ ਵੀ ਜਿਹੜਾ ਨੱਚਣਾ ਟੱਪਣਾ, ਉਹਨੂੰ ਨਹੀਂ ਕਿਹਾ ਮਹਾਰਾਜ ਨੇ। ਇਨਸਾਨ ਦੇ ਅੰਦਰ ਕੁਝ ਇਦਾਂ ਦੀਆਂ ਚੀਜ਼ਾਂ, ਕੁਝ ਇਦਾਂ ਦੇ ਭੈੜੇ ਮਾੜੇ ਖਿਆਲ ਹਨ ਜਿਹੜਾ ਕਿ ਇਨਸਾਨ ਨੂੰ ਆਪਣੇ ਇਹਨਾਂ ਮਾੜਿਆਂ ਕੰਮਾਂ ਦੇ ਮਗਰ ਲਾ ਕੇ ਇਨਸਾਨ ਨੂੰ ਆਪਣੇ ਰਾਹ ਤੇ ਤੋਰਦਾ। ਹੁਣ ਕੋਈ ਭੈੜਾ ਕੰਮ ਕਰਨ ਵਾਲਾ ਜਿਹੜਾ ਇਨਸਾਨ ਹੋਵੇ, ਉਹ ਹਮੇਸ਼ਾ ਮਾੜੇ ਪਾਸੇ ਨੂੰ ਭੱਜ ਭੱਜ ਕੇ ਜਾਵੇਗਾ। ਤੇ ਕੁਝ ਇਨਸਾਨ ਉਹ ਹਨ ਵੀ ਜਿਹੜੇ ਮਾੜੇ ਕਾਲੇ ਕੰਮਾਂ ਦੀ ਵਜ੍ਹਾ ਦੇ ਨਾਲ ਪੈਸਾ, ਰੁਪਈਆ, ਦੌਲਤ ਦੁਨਿਆਵੀ ਇਕੱਠੀ ਤਾਂ ਕਰਦੇ ਹਨ ਤੇ ਉਦੋਂ ਬੜੇ ਜ਼ਿਆਦਾ ਖੁਸ਼ ਹੋ ਜਾਂਦੇ ਹਨ ਜਦੋਂ ਪੈਸਾ ਚਲੇ ਜਾਂਦਾ ਹੈ। ਤੇ ਮਹਾਰਾਜ ਕਹਿਣ ਲੱਗੇ ਵੀ ਫਿਰ ਇਹ ਇਨਸਾਨ ਰੋਂਦੇ ਨੇ, ਕਲਪਦੇ ਨੇ, ਵਿਲਕਦੇ ਨੇ, ਖਿਝਦੇ ਨੇ।
ਇਨਸਾਨ ਉਦਾਂ ਹੀ ਨੱਚਦਾ ਵਾ ਜਿੱਦਾਂ ਮਾਇਆ ਦਾ ਜਾਲ ਇਸ ਇਨਸਾਨ ਨੂੰ ਨਚਾਉਂਦਾ ਪਿਆ ਵਾ। ਗਿਰਗਟ ਦੀ ਨਿਆਈਂ ਪਲ ਪਲ ਦੇ ਨਾਲ ਇਨਸਾਨ ਜਿਹੜਾ ਕਿ ਆਪਣਾ ਰੰਗ ਬਦਲਦਾ। ਇਹ ਸੱਚਾਈ ਹੈ। ਪੈਸਾ ਆਇਆ ਤੇ ਕਈ ਵਾਰੀ ਤੁਸੀਂ ਉਹਨਾਂ ਲੋਕਾਂ ਦੇ ਜਿਨ੍ਹਾਂ ਦੀ ਕਦੇ ਮਦਦ ਕੀਤੀ ਹੁੰਦੀ ਨਾ ਔਖੇ ਟਾਈਮ 'ਚ, ਪੈਸਾ ਆ ਜਾਣ ਤੇ ਉਹ ਲੋਕ ਵੀ ਤੁਹਾਨੂੰ ਅੱਖਾਂ ਕੱਢਦੇ ਹਨ ਵੀ ਤੂੰ ਹੈ ਕੌਣ ਮੈਨੂੰ ਇਹ ਗੱਲ ਕਹਿਣ ਵਾਲਾ, ਮੈਨੂੰ ਸਮਝਾਉਣ ਵਾਲਾ। ਹਾਲਾਂਕਿ ਕਦੇ ਸਮਾਂ ਹੁੰਦਾ ਕਿ ਤੁਸੀਂ ਉਹਨਾਂ ਲੋਕਾਂ ਦੀ ਮਦਦ ਕਰਦੇ ਹੋ, ਪਰ ਫਿਰ ਵੀ ਇਨਸਾਨ ਆਪਣੀ ਫਿਤਰਤ ਦੇ ਮੁਤਾਬਕ ਪੈਸਾ ਆ ਜਾਣ ਤੇ ਕਿਤੇ ਨਾ ਕਿਤੇ ਜਾ ਕੇ ਉਹ ਇਨਸਾਨ ਆਪਣੀ ਔਕਾਤ ਨੂੰ ਭੁੱਲਦਿਆਂ ਹੋਇਆਂ ਜਿਹੜਾ ਉਹਦਾ ਅਸਲੀ ਅੰਦਰ ਵਾਲਾ ਚਿਹਰਾ ਹੁੰਦਾ ਹੈ ਨਾ, ਇਨਸਾਨ ਉਸ ਚਿਹਰੇ ਨੂੰ ਸਾਹਮਣੇ ਲੈ ਆਉਂਦਾ ਹੈ। ਪੈਸਾ ਇਨਸਾਨ ਦੇ ਕੋਲੇ ਆ ਜਾਣ ਤੇ ਅਗਰ ਉਸ ਪੈਸੇ ਨੂੰ ਜ਼ਿੰਮੇਵਾਰੀ ਨਾਲ ਸੰਭਾਲ ਕੇ ਆਪਣੇ ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣ, ਸਮਾਜ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣ, ਚੰਗੇ ਪਾਸੇ ਲਾਇਆ ਜਾਵੇ, ਤੇ ਪਾਤਸ਼ਾਹ ਕਹਿਣ ਲੱਗੇ ਇਹ ਤੇਰੀ ਕਮਾਈ ਦਸਾਂ ਨੌਹਾਂ ਦੀ ਹੈ। ਕਈ ਵਾਰੀ ਦੁਨੀਆ ਦੇ ਵਿੱਚ ਐਸੇ ਤੁਹਾਨੂੰ ਮਾੜੇ ਇਨਸਾਨ ਮਿਲ ਜਾਣਗੇ ਜਿਨ੍ਹਾਂ ਦੇ ਤੁਸੀਂ ਖੂਬ ਦਿਲ ਤੋਂ ਮਦਦ ਕਰਦੇ ਹੋ, ਪਰ ਥੋੜੇ ਬਹੁਤ ਦਿਨ ਫਿਰ ਜਾਣ ਤੇ ਉਹ ਇਨਸਾਨ ਕਈ ਵਾਰੀ ਆਪਣਾ ਅਸਲੀ ਚਿਹਰਾ ਜਿਹੜਾ ਵਾ ਵਿਖਾਉਣ ਤੋਂ ਬਾਜ ਨਹੀਂ ਆਉਂਦੇ ਵੀ ਅੰਦਰਲਾ ਉਹਨਾਂ ਦਾ ਕੀ ਹਾਵ ਭਾਵ ਹੈ। ਜਿਨ੍ਹਾਂ ਦੀ ਕਈ ਵਾਰੀ ਅਸੀਂ ਮਦਦ ਕਰਦੇ ਹਾਂ, ਉਹੀ ਫਿਰ ਸਾਡੇ ਗਲਵੇ ਨੂੰ ਆਉਂਦੇ ਹਨ, ਉਹੀ ਕਈ ਵਾਰੀ ਸਾਡਾ ਨੁਕਸਾਨ ਕਰਨ ਤੱਕਰ ਪੱਬਾਂ ਭਾਰ ਹੋ ਜਾਂਦੇ ਹਨ। ਸੋ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਇਹੋ ਜਿਹੇ ਇਨਸਾਨ ਜਿਹੜੇ ਨੇ ਉਹਨਾਂ ਦਾ ਬੇੜਾ ਅੱਜ ਵੀ ਗਰਕਿਆ ਵਾ, ਕੱਲ ਵੀ ਗਰਕਿਆ ਵਾ, ਕਿਉਂਕਿ ਇਹ ਲੋਕ ਇਤਬਾਰ ਦੇ ਯੋਗ ਨਹੀਂ ਹਨ। ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਕੁਝ ਲੋਕ ਮਾਇਆ ਦੇ ਸਾਹਮਣੇ ਵੀ ਇਦਾਂ ਹੀ ਨੱਚਦੇ ਵੀ ਪੈਸਾ ਆਉਣ ਤੇ ਅਸਲੀਅਤ ਭੁੱਲਣ ਕਾਰਨ ਆਮ ਤੌਰ ਤੇ ਲੋਕ ਜਿਹੜੇ ਹਨ ਆਪਣੇ ਕਿਰਦਾਰ ਤੋਂ, ਇਖਲਾਕ ਤੋਂ ਡਿੱਗ ਜਾਂਦੇ ਹਨ, ਔਰ ਇਖਲਾਕ ਤੋਂ ਡਿੱਗਿਆ ਹੋਇਆ ਇਨਸਾਨ ਜਿਹੜਾ ਵਾ ਉਹ ਰੱਬ ਨੂੰ ਵੀ, ਪਰਮਾਤਮਾ ਨੂੰ ਵੀ ਮਹਾਰਾਜ ਕਹਿਣ ਲੱਗੇ ਧੋਖਾ ਦੇਣ ਤੋਂ ਗੁਰੇਜ਼ ਨਹੀਂ ਕਰਦਾ। ਸਾਹਿਬ ਨੇ ਕਿਹਾ ਅੱਗੇ ਚੱਲ ਕੇ, ਕਬਹੂ ਸੋਏ ਰਹਿ ਦਿਨ ਰਾਤ। ਤੇ ਕਈ ਵਾਰੀ ਲੋਕ ਸੁੱਤੇ ਰਹਿੰਦੇ ਨੇ। ਹੁਣ ਇੱਥੇ ਦਿਨ ਰਾਤ ਸੌਣ ਦਾ ਭਾਵ ਵੀ ਰੱਬ ਨੂੰ ਯਾਦ ਨਾ ਕਰਨਾ। ਇੱਕ ਤੇ ਸਾਡਾ ਸਰੀਰ ਸੌਂਦਾ ਵਾ, ਤੇ ਦੂਜਾ ਮਹਾਰਾਜ ਨੇ ਕਿਹਾ ਵੀ ਇੱਕ ਤੇਰਾ ਮਨ ਕਰਕੇ ਸੌਂ ਜਾਣਾ, ਜਿਹਨੂੰ ਆਪਾਂ ਕਹਿੰਦੇ ਹਾਂ ਜ਼ਮੀਰ ਕਰਕੇ, ਇਹ ਬੰਦਾ ਭਰੋਸੇ ਦੇ ਯੋਗ ਨਹੀਂ, ਇਹਦੀ ਜ਼ਮੀਰ ਮਰ ਚੁੱਕੀ ਹੈ। ਕਈ ਵਾਰੀ ਆਪਾਂ ਕਹਿੰਦੇ ਨਾ ਵੀ ਇਹ ਬੰਦਾ ਭਰੋਸੇ ਦੇ ਯੋਗ ਨਹੀਂ ਹੈ, ਇਹਦੀ ਜਿਹੜੀ ਕਿ ਜ਼ਮੀਰ ਮਰ ਚੁੱਕੀ ਹੈ। ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹ ਵੀ ਇਹ ਗੱਲ ਕਹਿੰਦੇ ਹੁੰਦੇ ਸਨ ਹਮੇਸ਼ਾ ਵੀ ਜ਼ਮੀਰ ਦੇ ਮਰ ਜਾਣ ਨੂੰ ਮੈਂ ਮੌਤ ਸਮਝਦਾ ਵਾਂ, ਸਰੀਰ ਦੇ ਮਰ ਜਾਣ ਨੂੰ ਕਹਿੰਦੇ ਕਿ ਮੈਂ ਕਦੇ ਮੌਤ ਨਹੀਂ ਸਮਝਦਾ। ਹਮੇਸ਼ਾ ਉਹਨਾਂ ਨੇ ਇਹ ਗੱਲ ਕਹੀ ਵੀ ਸਰੀਰ ਦਾ ਮਰ ਜਾਣਾ ਮੌਤ ਨਹੀਂ ਹੈ, ਔਰ ਨਾਲ ਦੀ ਨਾਲ ਉਹ ਇਹ ਵੀ ਗੱਲ ਕਹਿੰਦੇ ਸਨ ਵੀ ਜ਼ਮੀਰ ਦਾ ਮਰ ਜਾਣਾ ਮੌਤ ਹੈ। ਅੱਜ ਕਈ ਲਾਸ਼ਾਂ ਤੁਰੀਆਂ ਫਿਰਦੀਆਂ ਨੇ ਜ਼ਮੀਰਾਂ ਨੂੰ ਮਾਰ ਕੇ। ਅੱਜ ਕਈ ਲਾਸ਼ਾਂ ਨੇ ਜਿਹੜੀਆਂ ਸਰੀਰਕ ਤੌਰ ਤੇ ਤਾਂ ਜਿਉਂਦੀਆਂ ਹਨ, ਪਰ ਜਿਨ੍ਹਾਂ ਦਾ ਜ਼ਮੀਰ ਮਰ ਚੁੱਕਿਆ ਹੈ, ਕਿਰਦਾਰ ਮਰ ਚੁੱਕਿਆ ਹੈ। ਮਹਾਰਾਜ ਕਹਿਣ ਲੱਗੇ ਐਸੇ ਇਨਸਾਨ ਭਰੋਸੇਯੋਗ ਨਹੀਂ। ਹੁਣ ਅਸੀਂ ਵੀ ਰੱਬ ਦੇ ਨਾਲ ਕੀਤਾ ਹੋਇਆ ਵਾਅਦਾ ਜਿਹੜਾ ਵਾ ਉਹਨੂੰ ਹਮੇਸ਼ਾ ਤੋੜਦੇ ਪਏ ਹਾਂ। ਸਰੀਰਕ ਤੌਰ ਤੇ ਅਸੀਂ ਸਵੇਰੇ ਪਹਿਲੇ ਪਹਿਰ ਉੱਠ ਜਾਂਦੇ ਹਾਂ, ਕੋਈ 7 ਵਜੇ ਉੱਠਦਾ, ਕੋਈ 5 ਵਜੇ ਉੱਠਦਾ, ਕੋਈ 4 ਵਜੇ ਉੱਠ ਜਾਂਦਾ ਹੈ। ਆਪੋ ਆਪਣੇ ਕਾਰ ਵਿਹਾਰ ਨੂੰ ਆਪਾਂ ਦੌੜਦੇ ਹਾਂ। ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਕਾਰ ਵਿਹਾਰ ਕਰਦੇ ਹੋਏ ਜ਼ਮੀਰ ਜਦੋਂ ਮਰ ਜਾਵੇ, ਬੇਈਮਾਨੀਆਂ ਤੇ ਇਨਸਾਨ ਉੱਤਰ ਆਵੇ। ਇਸੇ ਨੂੰ ਸਾਹਿਬ ਪਾਤਸ਼ਾਹ ਕਹਿਣ ਲੱਗੇ ਵੀ ਕਦੇ ਨਾ ਜਾਗਣਾ। ਸਰੀਰਕ ਤੌਰ ਤੇ ਜਾਗਦਾ ਪਿਆ ਵਾ, ਪਰ ਜ਼ਮੀਰ ਵਾਲੇ ਪਾਸੇ ਤੋਂ ਇਨਸਾਨ ਸੁੱਤਾ ਪਿਆ ਵਾ, ਮਨ ਆਈਆਂ ਬੇਈਮਾਨੀਆਂ ਕਰਦਾ, ਮਨ ਆਈਆਂ ਠੱਗੀਆਂ ਕਰਦਾ। ਸਾਹਿਬ ਪਾਤਸ਼ਾਹ ਕਹਿਣ ਲੱਗੇ ਨਾਲ ਕੁਝ ਨਹੀਂ ਲੈ ਕੇ ਜਾਣਾ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰ, ਇਹਦੇ ਵਿੱਚ ਤੇਰਾ ਭਲਾ ਵਾ। ਪਾਤਸ਼ਾਹ ਨੇ ਕਿਹਾ ਨਾ ਕਿਰਤ ਵਿਰਤ ਕਰ ਧਰਮ ਦੀ। ਮਹਾਰਾਜ ਕਹਿਣ ਲੱਗੇ ਵੀ ਧਰਮ ਦੀ ਕਿਰਤ ਕਮਾਈ ਕਰਿਆ ਕਰ, ਇਹਦੇ ਨਾਲ ਤੇਰਾ ਆਪਣਾ ਪਰਿਵਾਰ ਵੀ ਖੁਸ਼ ਰਹੇਗਾ, ਆਉਣ ਵਾਲਾ ਸਮਾਂ ਵੀ ਖੁਸ਼ ਰਹੇਗਾ, ਆਉਣ ਵਾਲੀ ਲਾਈਫ ਤੇਰੀ ਜਿਹੜੀ ਹੈ ਉਹ ਸੁਧਰ ਜਾਵੇਗੀ। ਗਲਤ ਤਰੀਕੇ ਦੇ ਨਾਲ ਮਹਾਰਾਜ ਕਹਿਣ ਲੱਗੇ ਪੈਸਾ ਇਕੱਠਾ ਕਰਕੇ ਦੂਜਿਆਂ ਦਾ ਲਹੂ ਨਿਚੋੜ ਕੇ ਦੂਜਿਆਂ ਦਾ ਹੱਕ ਖਾ ਕੇ ਆਪਣੇ ਪਰਿਵਾਰ ਨੂੰ ਦਵੇਂਗਾ ਨਾ, ਤੇ ਚੇਤੇ ਰੱਖੀਂ ਕਿਤੇ ਨਾ ਕਿਤੇ ਇਹ ਹਸਪਤਾਲ ਦੇ ਬੈੱਡਾਂ ਦੇ ਉੱਤੇ ਨਿਕਲਦਾ ਵਾ। ਚੇਤੇ ਰੱਖੀਂ ਗਲਤ ਤਰੀਕੇ ਦੇ ਨਾਲ ਨਿਚੋੜਿਆ ਗਿਆ ਪੈਸਾ, ਇਕੱਠਾ ਕੀਤਾ ਗਿਆ ਪੈਸਾ ਜਿਹੜਾ, ਚੇਤੇ ਰੱਖ ਇਨਸਾਨ ਨੂੰ ਮਹਾਰਾਜ ਨੇ ਕਿਹਾ ਵਾ ਵੀ ਇਹ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਕਈ ਵਾਰੀ ਪੈਸਾ ਤੇਰਾ ਨਿਕਲ ਜਾਂਦਾ, ਬਰਬਾਦ ਹੋ ਜਾਂਦਾ ਵਾ। ਇਨਸਾਨ ਦੁਹੱਥੜ ਮਾਰ ਕੇ ਫਿਰ ਰੋਂਦਾ ਵਾ ਵੀ ਇਹ ਬਣ ਕੀ ਗਿਆ ਮੇਰੇ। ਸਤਿਗੁਰਾਂ ਦੇ ਬਚਨਾਂ ਦੀ ਪਾਲਣਾ ਕਰੀਏ, ਮਹਾਰਾਜ ਦੇ ਜਿਹੜੇ ਹੁਕਮ ਹਨ ਉਹਨਾਂ ਨੂੰ ਜ਼ਿੰਦਗੀ 'ਚ ਅਪਣਾ ਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਹਮੇਸ਼ਾ ਅਸੀਂ ਭਲਾ ਕਰਦੇ ਰਹੀਏ। ਸਾਹਿਬ ਨੇ ਅੱਗੇ ਕਿਰਪਾ ਕੀਤੀ, ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ। ਕਬਹੂ ਮਹਾਰਾਜ ਕਹਿਣ ਲੱਗੇ ਕਬਹੂ ਮਹਾਕ੍ਰੋਧ ਵਿਕਰਾਲ, ਕਬਹੂ ਸਰਬ ਕੀ ਹੋਤ ਰਵਾਲ। ਕਈ ਇਨਸਾਨ ਐਸੇ ਹਨ ਕਿ ਜਿਨ੍ਹਾਂ ਦਾ ਸੁਭਾਅ ਬੜਾ ਇਦਾਂ ਦਾ ਹੁੰਦਾ ਹੈ ਵੀ ਪਲ ਭਰ ਦੇ ਨਾਲ ਅੱਗ ਬਬੂਲੇ ਹੋ ਜਾਣ। ਅੱਗ ਬਬੂਲਿਆ ਇਨਸਾਨ ਕਈ ਵਾਰੀ ਆਪਣੇ ਹੋਸ਼ ਹਵਾਸ ਗਵਾ ਕੇ ਉਹ ਚੀਜ਼ਾਂ ਗਵਾ ਬਹਿੰਦਾ ਵਾ ਜਿਹਨੂੰ ਆਪਾਂ ਇੱਜ਼ਤ, ਮਾਣ, ਸਨਮਾਨ ਅਤੇ ਸਤਿਕਾਰ ਕਹਿੰਦੇ।
ਕਈ ਵਾਰੀ ਗੁੱਸੇ ਦੀ ਅੱਗ ਵਿੱਚ ਇਨਸਾਨ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਹੋਈ ਇੱਜ਼ਤ ਜਿਹੜੀ ਹੈ ਉਹਨੂੰ ਗਵਾ ਕੇ ਰੱਖ ਬਹਿੰਦਾ ਵਾ। ਸੋ ਇਸ ਕਰਕੇ ਤਾਂਹੀਓ ਸਿਆਣਿਆਂ ਨੇ ਕਿਹਾ ਵਾ ਵੀ ਪਹਿਲਾਂ ਤੋਲੋ ਤੇ ਫੇਰ ਬੋਲੋ। ਇੱਥੇ ਵੀ ਮਹਾਰਾਜ ਨੇ ਕਿਹਾ ਵਾ ਵੀ ਕਈ ਲੋਕ ਐਸੇ ਹਨ ਜਿਨ੍ਹਾਂ ਦੇ ਕੋਲੇ ਬੜਾ ਕ੍ਰੋਧ ਆ, ਅੱਗ ਬਬੂਲੇ ਹੋ ਜਾਂਦੇ ਨੇ, ਤੂਫਾਨ ਮਚਾਉਣਾ ਸ਼ੁਰੂ ਕਰ ਦਿੰਦੇ ਨੇ, ਦੂਜਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨਾ ਸ਼ੁਰੂ ਕਰ ਦਿੰਦੇ ਨੇ। ਸਾਹਿਬ ਪਾਤਸ਼ਾਹ ਨੇ ਅਸੀਸਾਂ ਰਹਿਮਤਾਂ ਦੇ ਨਾਲ ਸਵੀਕਾਰਿਆ ਵਾ ਵੀ ਮਹਾਰਾਜ ਕਹਿਣ ਲੱਗੇ ਕਬਹੂ ਮਹਾ ਕ੍ਰੋਧ ਵਿਕਰਾਲ, ਜਿੱਦਾਂ ਤੇਜ਼ ਹਨੇਰੀ ਆਵੇ ਨਾ ਤੇ ਬੜਾ ਕੁਝ ਉਡਾ ਕੇ ਲੈ ਜਾਂਦੀ, ਬੜਾ ਨੁਕਸਾਨ ਕਰ ਦਿੰਦੀ, ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਦਰਖਤ, ਵੱਡੀਆਂ ਵੱਡੀਆਂ ਸ਼ੈੱਡਾਂ, ਵੱਡੀਆਂ ਵੱਡੀਆਂ ਟੀਨਾਂ ਜਿਹੜੀਆਂ ਨੇ ਨਾ, ਉਹ ਤਬਾਹ ਕਰਕੇ ਸੁੱਟ ਦਿੰਦੀ ਹੈ। ਤੇ ਮਹਾਰਾਜ ਨੇ ਇੱਥੇ ਕਿਰਪਾ ਕੀਤੀ ਵੀ ਕਬਹੂ ਮਹਾ ਕ੍ਰੋਧ ਵਿਕਰਾਲ, ਤੇਰਾ ਕ੍ਰੋਧ ਵੀ ਇਦਾਂ ਦਾ ਹੀ ਆ ਵੀ ਜਿੱਦਾਂ ਹਨੇਰੀ ਦੇ ਨਾਲ ਸਾਰਾ ਕੁਝ ਹੂੰਝਿਆ ਜਾਂਦਾ ਵਾ, ਵੱਡੇ ਵੱਡੇ ਖੰਭੇ ਟੁੱਟ ਜਾਂਦੇ, ਵੱਡੇ ਵੱਡੇ ਦਰਖਤ ਟੁੱਟ ਜਾਂਦੇ, ਇਦਾਂ ਹੀ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਤੇਰੀ ਜ਼ਿੰਦਗੀ ਦੇ ਵਿੱਚ ਤੇਰੇ ਕ੍ਰੋਧ ਨੇ ਬਹੁਤ ਦੂਰ ਤੱਕ ਅੱਗ ਲਾਈ ਹੁੰਦੀ ਹੈ, ਤੇਰਾ ਸਾਰਾ ਕਿਰਦਾਰ ਜਿਹੜਾ ਵਾ ਉਹ ਨਿਚੋੜਿਆ ਜਾਂਦਾ ਆ। ਤੇ ਮਹਾਰਾਜ ਕਹਿਣ ਲੱਗੇ ਫਿਰ ਇਸੇ ਕਰਕੇ ਤੈਨੂੰ ਕਿਹਾ ਵੀ ਆਪਣੀ ਜ਼ਿੰਦਗੀ ਦੇ ਵਿੱਚ ਸਕੂਨ ਸ਼ਾਂਤਮਈ ਤਰੀਕੇ ਦੇ ਨਾਲ ਰਹਿਣਾ ਸਿੱਖਿਆ ਕਰ। ਸਾਹਿਬ ਕਹਿਣ ਲੱਗੇ ਕਬਹੂ ਸਰਬ ਕੀ ਹੋਤ ਰਵਾਲ, ਇਨਸਾਨ ਹੈ ਕੀ ਹੈ? ਮਹਾਰਾਜ ਕਹਿਣ ਲੱਗੇ ਇਨਸਾਨ ਕੁਝ ਵੀ ਨਹੀਂ, ਇਹ ਤੇ ਧੂੜ ਦੀ ਨਿਆਈ ਹੈ। ਹਨੇਰੀ ਚੱਲਦੀ ਹੈ, ਮਿੱਟੀ ਘੱਟਾ ਉੱਡ ਕੇ ਪਤਾ ਨਹੀਂ ਕਿੱਥੇ ਦਾ ਕਿੱਥੇ ਚਲਿਆ ਜਾਂਦਾ। ਸਾਹਿਬ ਕਹਿਣ ਲੱਗੇ ਜਿਸ ਸਰੀਰ ਦਾ, ਜਿਸ ਜ਼ੁਬਾਨ ਦਾ ਮਾਣ ਕਰਦਾ ਹੈ ਨਾ, ਇਹ ਤੇ ਇੱਕ ਧੂੜ ਦੀ ਨਿਆਈ ਆ। ਮਹਾਰਾਜ ਕਹਿਣ ਲੱਗੇ ਵੀ ਜਿੰਨਾ ਚਿਰ ਸਾਹ ਹੈਗਾ ਈ ਓਨਾ ਚਿਰ ਬੋਲੀ ਜਾਏਗਾ, ਜਿੱਦਣ ਸਾਹ ਖਤਮ ਤੇ ਤੇਰੀ ਜ਼ਿੰਦਗੀ ਵੀ ਖਤਮ। ਤੇ ਮਹਾਰਾਜ ਕਹਿਣ ਲੱਗੇ ਕਿੱਥੇ ਕਿਹਨੂੰ ਜਵਾਬ ਦੇਵੇਂਗਾ ਜਾ ਕੇ, ਸਾਹ ਖਤਮ ਤੇ ਜ਼ਿੰਦਗੀ ਖਤਮ। ਸਾਹਿਬ ਨੇ ਅੱਗੇ ਕਿਹਾ ਕਬਹੂ ਹੋਏ ਬਹਿ ਬੜ ਰਾਜਾ, ਕਬਹੂ ਭਿਖਾਰੀ ਨੀਚ ਕਾ ਸਾਜਾ। ਮਹਾਰਾਜ ਕਹਿਣ ਲੱਗੇ ਗੁਰੂ ਚਾਹਵੇ ਪਲ ਭਰ ਅੰਦਰ ਭਿਖਾਰੀਆਂ ਨੂੰ ਰਾਜੇ ਤੇ ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਇਹੋ ਜਿਹਾ ਵਾ ਦਾਤਾ। ਮਹਾਰਾਜ ਦੀ ਮਿਹਰ ਹੋਵੇ ਤੇ ਸਾਰੀ ਉਮਰ ਜਿਨ੍ਹਾਂ ਦੀ ਗਰੀਬੀ ਵਿੱਚ ਨਿਕਲ ਜਾਂਦੀ ਹੈ, ਪਰਿਵਾਰ ਦਾ ਕੋਈ ਐਸਾ ਜੀਵ ਆਉਂਦਾ ਵਾ, ਜਨਮ ਹੁੰਦਾ ਆ ਜਿਹੜਾ ਪੀੜ੍ਹੀਆਂ ਦੀ ਗਰੀਬੀ ਧੋ ਕੇ ਰੱਖ ਦਿੰਦਾ, ਮਿਹਨਤੀ ਇਨਸਾਨ। ਤੇ ਕਈ ਇਦਾਂ ਦੇ ਆ ਜਾਂਦੇ ਨੇ, ਪਿਓ ਦਾਦੇ ਪੜਦਾਦੇ ਦੀ ਬਣਾਈ ਹੋਈ ਜੱਦੀ ਜਾਇਦਾਦ ਜਿਹੜੀ ਹੈ ਉਹਨੂੰ ਪਲ ਭਰ ਦੇ ਨਾਲ ਉਡਾ ਕੇ ਪਰਾਂ ਕਰ ਦਿੰਦੇ। ਤੇ ਮਹਾਰਾਜ ਨੇ ਕਿਹਾ ਨਾ, ਕਬਹੂ ਹੋਏ ਬਹਿ ਬੜ ਰਾਜਾ, ਕਬਹੂ ਭਿਖਾਰੀ ਨੀਚ ਕਾ ਸਾਜਾ। ਇੰਨੇ ਨੀਵੇਂ ਕੰਮ ਕਰ ਜਾਂਦਾ ਵਾ ਇਨਸਾਨ ਤੇ ਮਹਾਰਾਜ ਪਾਤਸ਼ਾਹ ਕਹਿਣਗੇ ਇਸ ਦੁਨੀਆ 'ਚ ਰਹਿ ਕੇ ਉਹਦੀ ਜ਼ਿੰਦਗੀ ਜਿਹੜੀ ਹੈ ਭਿਖਾਰੀਆਂ ਤੋਂ ਵੀ ਭੈੜੀ ਹੋ ਜਾਂਦੀ। ਅੱਗੇ ਪਾਤਸ਼ਾਹ ਕਹਿਣ, ਕਬਹੂ ਅਪਕੀਰਤ ਮੈਂ ਆਵੈ, ਕਬਹੂ ਭਲਾ ਭਲਾ ਕਹਾਵੈ। ਸਾਹਿਬ ਕਹਿਣ ਲੱਗੇ, ਭਾਈ ਕਿਉਂ ਐਵੇਂ ਗੁੰਝਲਦਾਰ ਬਣਿਆ ਫਿਰਦਾ, ਸਭ ਦਾ ਭਲਾ ਕਰਿਆ, ਸਾਰਿਆਂ ਦਾ ਜਦੋਂ ਭਲਾ ਕਰੇਗਾ ਨਾ, ਆਪਣੇ ਆਪ ਚੰਗਾ ਲੱਗੂਗਾ ਤੈਨੂੰ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਇਹ ਗੱਲ ਆਪਾਂ ਆਮ ਕਿਤਾਬਾਂ 'ਚ ਵੀ ਪੜ੍ਹਦੇ ਰਹੇ ਹਾਂ ਵੀ ਭਲਾ ਕਰੀਏ ਤੇ ਭਲਾ ਹੁੰਦਾ ਵਾ। ਬੇਸ਼ੱਕ ਅੱਜ ਬਹੁਤੇ ਲੋਕ ਕਹਿੰਦੇ ਆ ਵੀ ਨਹੀਂ, ਜਿਹਦਾ ਭਲਾ ਕਰੀਏ ਉਹ ਗਲਵੇਂ ਨੂੰ ਪੈਂਦਾ ਵਾ, ਉਹ ਉਹਦੀ ਮਰਜ਼ੀ ਆ, ਪਰ ਤੂੰ ਤੇ ਆਪਣੇ ਵੱਲੋਂ ਭਲਾ ਕਰਨਾ। ਇਹ ਕੋਈ ਜ਼ਰੂਰੀ ਨਹੀਂ ਵੀ ਜੇ ਅਗਲੇ ਨੇ ਸਾਡੇ ਕੀਤੇ ਹੋਏ ਚੰਗੇ ਕੰਮਾਂ ਨੂੰ ਮਾੜੇ ਪਾਸੇ ਨੂੰ ਲੈ ਕੇ ਤੁਰ ਪਿਆ ਵਾ ਤੇ ਅਸੀਂ ਵੀ ਉਹਦੇ ਵਰਗਾ ਹੋ ਜਾਣਾ, ਏਦਾਂ ਨਹੀਂ। ਪਹਾੜੀ ਰਾਜਿਆਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਪੋਤਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਹਮਲੇ ਕੀਤੇ, ਅਕਿਰਤ ਘਣਤਾ ਵਿਖਾਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਪੋਤਰੇ ਹਨ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਇਹ ਪਹਾੜੀ ਰਾਜੇ ਉਹ ਨੇ ਜੀ ਬਾਈ ਧਾਰ ਦੇ ਜਿਹੜੇ ਰਾਜੇ, ਜਿਹੜੇ ਰਾਜਿਆਂ ਦੇ ਪਿਓ ਅਤੇ ਦਾਦਿਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਹੋਣੀ ਗਵਾਲੀਅਰ ਦੇ ਕਿਲ੍ਹੇ ਚੋਂ ਛੁਡਵਾ ਕੇ ਲੈ ਕੇ ਆਏ ਸਨ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਤਾਂ ਭਲਾ ਕੀਤਾ ਨਾ ਸਾਰਿਆਂ ਦਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਵੀ ਸਭ ਦਾ ਭਲਾ ਕੀਤਾ। ਉਹਨਾਂ ਨੇ ਨਹੀਂ ਇਹ ਕਿਹਾ ਕਿ ਭਾਈ ਮੇਰੇ ਦਾਦੇ ਨੇ ਤੇ ਤੁਹਾਡੇ ਵੱਡੇ ਵਡੇਰਿਆਂ ਨੂੰ ਛਡਵਾਇਆ ਸੀ, ਤੁਸੀਂ ਮੇਰੇ ਨਾਲ ਜੰਗ ਲੜਦੇ ਪਏ ਹੋ। ਮਹਾਰਾਜ ਕਹਿਣ ਲੱਗੇ ਮੈਂ ਗਰੀਬਾਂ ਦੀ ਢਾਲ ਬਣ ਕੇ ਖੜਨਾ ਹੈ। ਜਿੱਦਾਂ ਮੇਰੇ ਦਾਦਾ ਜੀ ਤੁਹਾਡੇ ਵੱਡੇ ਵਡੇਰਿਆਂ ਨੂੰ ਛਡਵਾ ਕੇ ਲਿਆਏ, ਢਾਲ ਬਣ ਕੇ ਰੁਕੇ ਤੁਹਾਡੇ ਨਾਲ, ਏਦਾਂ ਹੀ ਮਹਾਰਾਜ ਕਹਿਣ ਲੱਗੇ ਮੈਂ ਇਹਨਾਂ ਦੇ ਨਾਲ ਢਾਲ ਬਣ ਕੇ ਰੁਕੇ। ਮਹਾਰਾਜ ਕਹਿਣ ਲੱਗੇ ਤੂੰ ਭਲਾ ਕਰ ਸਦਾ, ਤੂੰ ਨਹੀਂ ਕਿਸੇ ਦਾ ਮਾੜਾ ਕਰਨਾ। ਜੇ ਅਗਲਾ ਤੇਰੇ ਗੁਣ ਨੂੰ ਭੁੱਲਦਾ ਵਾ ਤਾਂ ਇਹ ਉਹਦੀ ਔਕਾਤ ਆ ਵੀ ਜਿਹੜਾ ਅਸਲੀ ਚਿਹਰਾ ਉਹਨੇ ਆਪਣਾ ਵਿਖਾਇਆ ਵਾ। ਸਾਹਿਬ ਕਹਿਣ ਲੱਗੇ ਤੂੰ ਹਮੇਸ਼ਾ ਭਲਾ ਕਰਦੇ ਰਹਿਣਾ ਵਾ, ਤੇਰੀ ਜ਼ਿੰਦਗੀ ਚੋਂ ਕੋਈ ਵੀ ਏਦਾਂ ਦਾ ਮਾੜਾ ਕੰਮ ਨਾ ਹੋਵੇ ਵੀ ਜਿਹਦੇ ਨਾਲ ਦੂਜੇ ਦਾ ਹਿਰਦਾ ਦੁੱਖ ਜਾਵੇ, ਫਿਰ ਸੀਨਾ ਵਿੰਨਿਆ ਜਾਵੇ। ਜੇ ਅਗਲਾ ਤੇਰੇ ਕੀਤੇ ਹੋਏ ਭਲੇ ਨੂੰ, ਪਰ ਉਪਕਾਰ ਨੂੰ ਭੁੱਲ ਜਾਂਦਾ ਵਾ ਤੇ ਘੱਟੋ ਘੱਟ ਮਹਾਰਾਜ ਕਹਿਣਗੇ ਵੀ ਤੂੰ ਤੇ ਇਹ ਗੱਲ ਕਹਿਣ ਵਾਲਾ ਬਣੇਗਾ ਨਾ ਵੀ ਕਮੀ ਉਹਦੇ ਵਿੱਚ ਹੈ, ਮੇਰੇ ਵਿੱਚ ਨਹੀਂ, ਮੈਂ ਤਾਂ ਆਪਣੇ ਵੱਲੋਂ ਭਲਾ ਹੀ ਕੀਤਾ ਵਾ। ਮਹਾਰਾਜ ਕਹਿੰਦੇ ਤੂੰ ਭਲਾ ਕਰਦਾ ਚੱਲ, ਅਗਲਾ ਤੇਰੇ ਕੀਤੇ ਹੋਏ ਪਰਉਪਕਾਰ ਨੂੰ ਭੁੱਲਦਾ ਵਾ ਤੇ ਭੁੱਲੀ ਜਾਵੇ। ਸਾਹਿਬ ਕਹਿਣਗੇ ਤੂੰ ਨਹੀਂ ਆਪਣੀ ਜ਼ੁਬਾਨ ਤੋਂ ਮਾੜਾ ਕਹਿਣਾ। ਅਸੀਂ ਗੁਰੂ ਕਲਗੀਧਰ ਮਹਾਰਾਜ ਦਾ ਇਤਿਹਾਸ ਵੇਖਣਾ ਵਾ ਵੀ ਸਾਹਿਬ ਨੇ ਭਲਾ ਕੀਤਾ ਵਾ ਸਭ ਦਾ, ਮਹਾਰਾਜ ਨੇ ਕਦੇ ਨਹੀਂ ਮਾੜਾ ਕਿਹਾ ਕਿਸੇ ਨੂੰ। ਬੇਸ਼ੱਕ ਪਹਾੜੀ ਰਾਜੇ ਔਕਾਤ ਭੁੱਲ ਗਏ ਆਪਣੀ ਵੀ ਜੇ ਕਿਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਡੇ ਵੱਡੇ ਵਡੇਰਿਆਂ ਨੂੰ ਰਿਹਾ ਨਾ ਕਰਵਾਉਂਦੇ ਤੇ ਅਸੀਂ ਵੀ ਗਵਾਲੀਅਰ ਦੇ ਕਿਲ੍ਹੇ ਵਿੱਚ ਰਿੜਕ ਰਿੜਕ ਕੇ ਮਰ ਜਾਂਦੇ, ਸਾਡੇ ਵੱਡੇ ਵਡੇਰੇ ਮਰ ਜਾਂਦੇ।
ਸੋ ਮਹਾਰਾਜ ਨੇ ਹਮੇਸ਼ਾ ਭਲਾ ਕਰਨ ਲਈ ਕਿਹਾ। ਸਾਹਿਬ ਕਹਿਣ ਲੱਗੇ, ਜਿਉ ਪ੍ਰਭ ਰਾਖੈ ਤਿਵ ਹੀ ਰਹੈ, ਗੁਰ ਪ੍ਰਸਾਦ ਨਾਨਕ ਸੱਚ ਕਹੈ। ਜਿੱਦਾਂ ਪ੍ਰਮਾਤਮਾ ਰੱਖਦਾ ਵਾ ਨਾ, ਮਹਾਰਾਜ ਕਹਿਣ ਲੱਗੇ ਰਹਿਣਾ ਉਦਾਂ ਹੀ ਪੈਣਾ ਵਾ। ਉਹਦੀ ਰਜ਼ਾ ਵਿੱਚ ਰਹਿ। ਜੇ ਚੰਗੇ ਵੀ ਦਿਨ ਨੇ ਤਾਂ ਵੀ ਸ਼ੁਕਰਾਨਾ ਕਰ, ਜੇ ਦਿਨ ਥੋੜੇ ਡਾਵਾਂ ਡੋਲ ਨੇ ਤਾਂ ਵੀ ਸਬਰ ਰੱਖ, ਸਬਰ ਰੱਖ ਕੇ ਚੱਲੀਂ, ਮਹਾਰਾਜ ਤਬਦੀਲ ਕਰਨਗੇ ਤੇਰੀ ਜ਼ਿੰਦਗੀ ਨੂੰ। ਗੁਰੂ ਸਾਹਿਬ ਨੇ ਤਬਦੀਲ ਕਰਨਾ ਵਾ ਭਾਈ ਤੇਰੀ ਜ਼ਿੰਦਗੀ ਨੂੰ। ਸਾਹਿਬ ਕਹਿਣ ਲੱਗੇ, ਮਹਾਰਾਜ ਨੇ ਰਹਿਮਤਾਂ ਕੀਤੀਆਂ, ਗੁਰ ਪ੍ਰਸਾਦ ਨਾਨਕ ਸੱਚ ਕਹੈ, ਵੀ ਗੁਰੂ ਦੀ ਕਿਰਪਾ ਦੇ ਨਾਲ ਸੱਚ ਪਛਾਣ, ਸੱਚ ਆਪਣੀ ਜ਼ਿੰਦਗੀ 'ਚ ਲੈ ਕੇ ਆ, ਕਿਉਂਕਿ ਉਹ ਪਰਮਾਤਮਾ ਦੇ ਘਰ ਤੇ ਸੱਚ ਹੀ ਨਿਬੜਨਾ, ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲੇ। ਕਹਿਣ ਲੱਗੇ ਉੱਥੇ ਸੱਚਾਈ ਦਾ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਲੇਖਾ ਜੋਖਾ ਹੋਊਗਾ। ਇਸੇ ਕਰਕੇ ਹਮੇਸ਼ਾ ਸੱਚ ਦੇ ਪੈਂਡੇ ਤੇ ਚੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।